ਅਕਾਲ ਦੋਸਤੋ, ਅੱਜ ਗੱਲ ਕਰਾਂਗੇ Maharaja Ranjit singh ਦੇ ਬਾਰੇ 'ਚ, ਜੋ ਸਿੱਖ ਕੌਮ ਦਾ ਮਹਾਨ ਰਾਜਾ ਸੀ ਔਰ ਇੱਕ ਬਹੁਤ ਹੀ ਵਧੀਆ ਜਰਨੈਲ ਸੀ, ਜਿਸ ਨੇ ਆਪਣੇ ਰਾਜ ਦੀ ਜਿਹੜੀਆਂ ਹੱਦਾਂ ਸੀ ਉਹ ਬਹੁਤ ਦੂਰ ਦੂਰ ਤੱਕ ਫੈਲਾਈਆਂ। ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਅਹਿਮ ਘਟਨਾਵਾਂ ਹੋਈਆਂ ਨੇ ਉਹਨਾਂ ਦੇ ਰਾਜ ਦੇ ਦੌਰਾਨ, ਉਹਨਾਂ ਦੇ ਵਿੱਚੋਂ ਹੀ ਅੱਜ ਇੱਕ ਜਿਹੜੀ ਅਹਿਮ ਘਟਨਾ, ਜਦੋਂ ਜਿਹੜੇ ਫਰਾਂਸੀਸੀ ਜਰਨੈਲ ਸੀ ਉਹ ਉਹਨਾਂ ਦੇ ਦਰਬਾਰ ਦੇ ਵਿੱਚ ਆਉਂਦੇ ਹੈ ਤਾਂ ਉਹ ਜੋ ਦੇਖਦੇ ਹੈ ਔਰ ਜੋ ਉਸ ਵੇਲੇ ਘਟਨਾ ਘਟੀ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। Maharaja Ranjit singh ਦੀ ਫੌਜ ਦੇ ਵਿੱਚ ਦੋ ਜਿਹੜੇ ਫਰਾਂਸ ਤੋਂ ਜਰਨੈਲ ਆਏ ਸਨ, ਜਨਰਲ ਵੈਂਚੁਰਾ ਅਤੇ ਅਲਾਰਡੀ। ਉਹ ਜਦੋਂ Maharaja Ranjit singh ਦੇ ਦਰਬਾਰ ਦੇ ਵਿੱਚ ਆਉਂਦੇ ਹੈ ਤਾਂ ਉਹ ਦੇਖਦੇ ਹੈ ਕਿ Maharaja Ranjit singh ਦਾ ਜਿਹੜਾ ਸਿੰਘਾਸਨ ਹੈ ਉਹ ਸੋਨੇ, ਹੀਰੇ, ਮੋਤੀਆਂ, ਜਵਾਹਰਾਤਾਂ ਦੀ ਜਗ੍ਹਾ 'ਤੇ ਆਮ ਸਿੰਘਾਸਨ ਹੈ। ਮਹਾਰਾਜਾ ਦਾ ਜਿਹੜਾ ਪਹਿਰਾਵਾ ਹੈ ਉਹ ਵੀ ਬਿਲਕੁਲ ਸਾਦਾ ਲਿਬਾਸ ਉਹਨਾਂ ਨੇ ਜਿਹੜਾ ਉਹ ਪਹਿਨਦੇ ਹੈ। ਉਹਨਾਂ ਨੇ ਨਪੋਲੀਅਨ ਦੀ ਫੌਜ ਦੇ ਵਿੱਚ ਜੰਗਾਂ ਲੜੀਆਂ ਹੋਈਆਂ ਸਨ। ਦੁਨੀਆ ਉਹਨਾਂ ਦੀ ਚਲਾਕੀ, ਲੜਾਈ ਦੇ ਤਜਰਬੇ ਅਤੇ ਤਰੀਕਿਆਂ ਤੋਂ ਉਹਨਾਂ ਦੀ ਕਦਰ ਕਰਦੀ ਸੀ। ਜਦੋਂ ਉਹ ਲਾਹੌਰ ਦੇ ਵਿੱਚ ਪਹੁੰਚੇ ਤਾਂ ਉਹ ਸੋਚ ਰਹੇ ਸਨ ਕਿ ਇਹ ਭਾਰਤ ਦਾ ਜਿਹੜਾ ਰਾਜਾ ਹੈ ਸਿੱਧਾ ਸਾਦਾ ਹੋਵੇਗਾ, ਦਰਬਾਰ ਵੀ ਸ਼ਾਇਦ ਸਾਦਾ ਹੀ ਹੋਏਗਾ। ਪਰ ਜਦੋਂ ਉਹ ਦਰਬਾਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਕੁਝ ਅਜਿਹਾ ਵੇਖਿਆ ਜੋ ਯੂਰਪ ਦੇ ਵਿੱਚ ਵੀ ਉਹਨਾਂ ਨੇ ਨਹੀਂ ਦੇਖਿਆ ਸੀ। ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਨਾ ਸੋਨੇ ਦਾ ਸਿੰਘਾਸਨ ਸੀ, ਨਾ ਮੋਤੀ ਮਾਣਕ, ਇੱਕ ਸਧਾਰਨ ਤਖਤ ਸੀ, ਸਿਰਫ ਕੁਝ ਗੱਦੀਆਂ ਸਨ ਅਤੇ ਜਿਹੜੇ ਰਾਜਾ Maharaja Ranjit singh ਸਨ ਉਹਨਾਂ ਦਾ ਜਿਹੜਾ ਲਿਬਾਸ ਵੀ ਸਾਦਾ ਹੀ ਸੀ, ਕਿਉਂਕਿ ਉਹ ਨੈਪੋਲੀਅਨ ਦੇ ਜਰਨੈਲ ਸਨ। ਉਹ ਉੱਧਰ ਜਿਹੜੇ ਉਸ ਵੇਲੇ ਦੇ ਰਾਜੇ ਸਨ ਉਹਨਾਂ ਦਾ ਜਿਹੜਾ ਰਹਿਣ ਸਹਿਣ ਸੀ ਉਹ ਕਾਫੀ ਵੱਖਰੇ ਤਰੀਕੇ ਦਾ ਸੀ। ਪਰ ਜਦੋਂ ਉਹਨਾਂ ਨੇ ਇੱਥੇ ਦੇਖਿਆ ਕਿ Maharaja Ranjit singh ਦਾ ਸਿੰਘਾਸਨ ਅਤੇ ਜਿਹੜਾ ਉਹਨਾਂ ਦਾ ਪਹਿਰਾਵਾ ਉਹ ਇੱਕ ਸਧਾਰਨ ਮਨੁੱਖ ਵਾਲਾ ਹੀ ਹੈ, ਤਾਂ ਜਨਰਲ ਵੈਂਚੁਰਾ ਦੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋਇਆ ਕਿ ਕੀ ਇਹੀ ਮਹਾਨ ਜਿਹੜਾ ਸਿੱਖ ਰਾਜਾ ਹੈ? ਪਰ ਅਗਲੇ ਹੀ ਪਲ ਉਸਦੀ ਜਿਹੜੀ ਸੋਚ ਹੈ ਉਹ ਬਦਲ ਗਈ। ਰਣਜੀਤ ਸਿੰਘ ਨੇ ਫਰਾਂਸੀਸੀ ਜਰਨੈਲਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਦੋਂ ਦੇਖਿਆ ਤਾਂ ਉਹਦਾ ਚਿਹਰਾ ਇੱਕ ਸ਼ੇਰ ਦੀ ਤਰ੍ਹਾਂ ਝਲਕ ਦਿੰਦਾ ਸੀ। ਉਸਨੇ ਬਿਨਾਂ ਸ਼ਾਨ ਸ਼ੌਕਤ 'ਤੇ ਸਿਰਫ ਇੱਕ ਵਾਕ ਬੋਲਿਆ ਕਿ ਮੇਰੀ ਫੌਜ ਤਲਵਾਰ ਨਾਲ ਨਹੀਂ, ਦਿਲ ਨਾਲ ਲੜਦੀ ਹੈ। ਇਹ ਸ਼ਬਦ Maharaja Ranjit singh ਦੇ ਸਨ। ਜਰਨੈਲ ਉਸਦੇ ਸ਼ਬਦਾਂ ਦੀ ਤਾਕਤ ਦੇ ਵਿੱਚ ਡੁੱਬ ਗਿਆ। ਕਹਿਣ ਦਾ ਭਾਵ ਕਿ ਇਹਨਾਂ ਸ਼ਬਦਾਂ ਦਾ ਜਰਨਲ ਜਿਹੜਾ ਜਰਨੈਲ ਵੈਂਚੁਰਾ ਸੀ, ਉਹਦੇ ਮਨ ਦੇ ਉੱਪਰ ਕਾਫੀ ਗਹਿਰਾ ਅਸਰ ਹੋਇਆ। ਅਗਲੇ ਦਿਨ ਉਹਨਾਂ ਨੂੰ ਸਿੱਖ ਫੌਜ ਦੀ ਜਿਹੜੀ ਡਰਿਲ ਜਿਹੜੀ ਉਹ ਦਿਖਾਈ ਗਈ। ਤੋਪਾਂ ਦੀ ਲੜੀ, ਬਖਤਰਬੰਦ ਜਿਹੜੇ ਸਵਾਰ ਸੀ, ਨਿਹੰਗਾਂ ਦੀ ਜਿਹੜੀ ਜ਼ਬਰਦਸਤ ਤਲਵਾਰਬਾਜ਼ੀ ਅਤੇ ਰਣਨੀਤੀ ਜੋ ਯੂਰਪੀ ਤਜਰਬੇ ਨਾਲ ਬੇਸ਼ੱਕ ਮਿਲਦੀ ਸੀ, ਪਰ ਉਹਨਾਂ ਨਾਲੋਂ ਵੱਖਰੀ ਅਤੇ ਵਿਸ਼ਾਲ ਸੀ। ਵੈਂਚੁਰਾ ਨੇ ਹੈਰਾਨ ਹੋ ਕੇ ਕਿਹਾ ਕਿ ਮੈਂ ਨਪੋਲੀਅਨ ਦੇ ਕੈਂਪ ਵੀ ਦੇਖੇ ਹਨ, ਪਰ ਸਮਰਾਟ ਨੇ ਇਸ ਤਰ੍ਹਾਂ ਦੇ ਜਿਹੜੇ ਜੋਸ਼ੀਲੇ ਸੈਨਿਕ ਉਹ ਨਹੀਂ ਦੇਖੇ। ਰਣਜੀਤ ਸਿੰਘ Maharaja Ranjit singh ਨੇ ਮੁਸਕਰਾ ਕੇ ਉਹਨਾਂ ਨੂੰ ਕਿਹਾ ਕਿ ਸਿੱਖ ਫੌਜ ਹਾਰੇ ਨੂੰ ਜਿੱਤ ਵਿੱਚ ਜਿਹੜੀ ਬਦਲਣ ਦੀ ਉਹ ਸ਼ਕਤੀ ਰੱਖਦੀ ਹੈ, ਕਿਉਂਕਿ ਇਹ ਘੋੜਿਆਂ ਤੋਂ ਪਹਿਲਾਂ ਗੁਰੂ 'ਤੇ ਭਰੋਸਾ ਕਰਦੇ। ਉਸ ਦਿਨ ਵੈਂਚੁਰਾ ਨੇ ਆਪਣੇ ਦੋਸਤ ਨੂੰ ਇੱਕ ਚਿੱਠੀ ਲਿਖੀ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਇੱਕ ਰਾਜਾ ਵੇਖਿਆ ਜਿਸ ਦੇ ਕੋਲ ਤਖਤ ਤਾਂ ਸਧਾਰਨ ਹੈ, ਪਰ ਦਿਲ ਸਮਰਾਟਾਂ ਤੋਂ ਵੀ ਵੱਡਾ ਹੈ। ਕਹਿਣ ਦਾ ਭਾਵ Maharaja Ranjit singh ਦਾ ਜਿਹੜਾ ਵਡੱਪਨ ਸੀ, ਉਸ ਤੋਂ ਖੁਸ਼ ਹੋ ਕੇ ਜਨਰਲ ਵੈਂਚੁਰਾ ਨੇ ਜਿਹੜੀ ਉਹਨਾਂ ਦੀ ਉਸਤਤ ਦੇ ਵਿੱਚ, ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਜਿਹੜੀ ਚਿੱਠੀ ਸੀ ਉਹ ਆਪਣੇ ਦੋਸਤ ਨੂੰ ਲਿਖੀ ਕਿ ਇੰਨਾ ਵੱਡਾ Maharaja Ranjit singh ਦਾ ਰਾਜ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਜਿਹੜਾ ਮਨ ਦੇ ਵਿੱਚ ਰੱਤੀ ਭਰ ਜਿੰਨਾ ਵੀ ਜਿਹੜਾ ਹੰਕਾਰ ਹੈ ਉਹ ਬਿਲਕੁਲ ਨਹੀਂ ਹੈ, ਔਰ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹ ਬਿਲਕੁਲ ਸਾਦਾ ਜਿਹੜਾ ਜੀਵਨ ਹੈ ਉਹ ਜੀਂਦੇ ਨੇ। ਨਹੀਂ ਤਾਂ ਉਹਨਾਂ ਨੇ ਦੇਖਿਆ ਸੀ ਕਿ ਯੂਰਪ ਦੇ ਵਿੱਚ ਜਿੰਨੇ ਵੀ ਰਾਜੇ ਸਮਰਾਟ ਸਨ, ਉਹਨਾਂ ਦਾ ਜਿਹੜਾ ਜੀਵਨ ਸੀ ਉਹ ਕਾਫੀ ਵਿਖਾਵੇ ਭਰਿਆ ਸੀ। ਉਸ ਦੇ ਮੁਕਾਬਲੇ ਦੇ ਵਿੱਚ Maharaja Ranjit singh ਵੱਡਾ ਰਾਜ ਹੋਣ ਦੇ ਨਾਲ ਨਾਲ ਵੱਡੇ ਦਿਲ ਦੇ ਮਾਲਕ ਵੀ ਸਨ। ਇਸੇ ਕਰਕੇ ਹੀ ਸਾਨੂੰ Maharaja Ranjit singh 'ਤੇ ਮਾਣ ਹੈ ਕਿ ਉਹਨਾਂ ਨੇ ਜਿਹੜਾ ਪਿੱਛੇ ਜਿਹੇ ਇੱਕ ਸਰਵੇ ਵੀ ਹੋਇਆ, ਜਿਸ ਦੇ ਵਿੱਚ ਮਹਾਨ ਰਾਜਿਆਂ ਦੀ ਗੱਲ ਕੀਤੀ ਗਈ, ਤਾਂ ਉਹਦੇ ਵਿੱਚ Maharaja Ranjit singh ਦੇ ਰਾਜ ਨੂੰ ਸਭ ਤੋਂ ਸਰਵ ਸ਼੍ਰੇਸ਼ਠ ਰਾਜ ਮੰਨਿਆ ਗਿਆ, ਕਿਉਂਕਿ Maharaja Ranjit singh ਦੇ ਸਮੇਂ ਦੇ ਦੌਰਾਨ ਪੂਰੀ ਤਰ੍ਹਾਂ ਜਿਹੜਾ ਲੋਕਾਂ ਦੇ ਨਾਲ ਨਿਆਂ ਕੀਤਾ ਗਿਆ। ਕਿਸੇ ਨੂੰ ਵੀ, ਚਾਹੇ ਉਹ ਕਿਸੇ ਵੀ ਧਰਮ, ਨਸਲ, ਜਾਤ ਦਾ ਹੋਵੇ, ਕਿਸੇ ਨਾਲ ਵੀ ਵਿਤਕਰਾ ਨਹੀਂ ਕੀਤਾ ਗਿਆ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇ Maharaja Ranjit singh ਦੇ ਜੀਵਨ ਦੇ ਬਾਰੇ ਦੇ ਵਿੱਚ ਹਨ, ਜੋ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।